ਦੇਸ਼ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਉਹਨਾਂ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ। ਇਸ ਬਜਟ ਦੇ ਵਿੱਚ ਕਿਸਾਨੀ ਨੂੰ ਲੈ ਕੇ ਵੀ ਕੁਝ ਗੱਲਾਂ ਬਾਤਾਂ ਨੇ ਜਿਹੜੀਆਂ ਕੀਤੀਆਂ ਗਈਆਂ ਨੇ ਤੇ ਇਸ ਵਾਰ ਇੱਕ ਲੱਖ ਮਾਫ ਕਰਨਾ ਇੱਕ ਦਸ਼ਮਲਵ ਬਵੰਜਾ ਲੱਖ ਕਰੋੜ ਰੁਪਏ ਦਾ ਬਜਟ ਹੈ ਜਿਹੜਾ ਉਹ ਖੇਤੀ ਦੇ ਲਈ ਪੇਸ਼ ਕੀਤਾ ਗਿਆ। ਤਾਂ ਅਜਿਹੇ ਦੇ ਵਿੱਚ ਪੰਜ ਰਾਜਾਂ ਦੇ ਵੱਖ-ਵੱਖ ਕਿਸਾਨਾਂ ਨੂੰ ਕ੍ਰੈਡਿਟ ਕਾਰਡ ਪ੍ਰੋਵਾਈਡ ਕਰਾਉਣ ਦੀ ਵੀ ਸਹੂਲਤ ਹੈ ਜਿਹੜੀ ਉਹ ਇਸ ਬਜਟ ਦੇ ਵਿੱਚ ਰੱਖੀ ਗਈ ਹੈ। ਪਰ ਇਸ ਬਜਟ ਤੋਂ ਬਹੁਤੇ ਕਿਸਾਨ ਨੇ ਜਿਹੜੇ ਉਹ ਖੁਸ਼ ਨਜ਼ਰ ਨਹੀਂ ਆ ਰਹੇ। ਇਸ ਸੰਬੰਧਿਤ Jagjit Singh Dallewal, ਜੋ ਕਿ ਉੱਘੇ ਕਿਸਾਨ ਲੀਡਰ ਨੇ, ਉਹਨਾਂ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ ਹੈ ਮੇਰੇ ਸਹਿਯੋਗੀ ਨੇ। Jagjit Singh Dallewal ਉਹਨਾਂ ਦਾ ਕਹਿਣਾ ਹੈ ਕਿ ਜਿਸ ਹੱਦ ਤੱਕ ਕਿਸਾਨੀ ਕੀਤੀ ਜਾਂਦੀ ਹੈ ਦੇਸ਼ ਭਰ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ, ਉਸ ਪੱਧਰ ਦਾ ਬਜਟ ਹੈ ਜਿਹੜਾ ਉਹ ਨਹੀਂ ਵੇਖਣ ਨੂੰ ਮਿਲਿਆ, ਕਿਉਂਕਿ ਪਚਵੰਜਾ ਪ੍ਰਤੀਸ਼ਤ ਲਗਭਗ ਜਿਹੜੀ ਕਿਸਾਨੀ ਦੇ ਉੱਤੇ ਆਧਾਰਿਤ ਹੈ। ਪੰਜਾਬ ਦੀ ਆਬਾਦੀ ਲਾ ਲਓ ਚਾਹੇ ਦੇਸ਼ ਦੀ ਲਾ ਲਓ, ਤੇ ਬਹੁਤੇ ਰੁਜ਼ਗਾਰ ਨੇ ਜਿਹੜੇ ਉਹ ਇਸੇ ਨਾਲ ਸੰਬੰਧਿਤ ਨੇ। ਪਰ ਬਾਵਜੂਦ ਇਸ ਦੇ ਸਰਕਾਰ ਨੇ ਕੁਝ ਵੀ ਖਾਸ ਹੈ ਜਿਹੜਾ ਉਹ ਕਿਸਾਨਾਂ ਦੇ ਲਈ ਨਹੀਂ ਸੋਚਿਆ। ਸੋ Jagjit Singh Dallewal ਹੁਣਾਂ ਦਾ ਹੋਰ ਇਸ ਬਜਟ ਦੇ ਬਾਰੇ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਦੇਖੋ, ਬੜੀ ਸਮਝਣ ਵਾਲੀ ਤੇ ਇੰਪੋਰਟੈਂਟ ਗੱਲ ਇਹਦੇ 'ਚ ਇਹ ਹੈ
ਜੀ
ਯਾਰ, ਪਿਛਲੀ ਵਾਰੀ ਜਿਹੜਾ ਬਜਟ ਦੇ ਵਿੱਚ ਸਾਡਾ ਸੀਗਾ ਉਹ ਸੀਗਾ ਇੱਕ ਲੱਖ ਪੱਚੀ ਹਜ਼ਾਰ ਕਰੋੜ
ਜੀ ਜੀ
ਐਗਰੀਕਲਚਰ ਲਈ, ਐਤਕੀ ਹੈ ਇੱਕ ਲੱਖ ਬਵੰਜਾ ਹਜ਼ਾਰ ਕਰੋੜ।
ਹੂੰ ਜੀ।
ਤਾਂ ਸਪਸ਼ਟ ਹੈ ਕਿ ਸਤਾਈ ਹਜ਼ਾਰ ਕਰੋੜ ਰੁਪਏ ਦਾ ਵਾਧਾ ਕੀਤਾ ਹੈ।
ਜੀ।
ਹੁਣ ਤੁਸੀਂ ਅੰਦਾਜ਼ਾ ਓਵਰਆਲ ਇੰਡੀਆ ਜਿਹੜਾ ਫਾਰਮਰ ਬੈਠਾ, ਫਾਰਮਰ ਦੀ ਗਿਣਤੀ ਹੈ ਜੀ ਪਚਵੰਜਾ ਪਰਸੈਂਟ ਪਾਪੂਲੇਸ਼ਨ ਖੇਤੀ ਵਾਲੇ ਲੋਕਾਂ ਦੀ ਹੈ,
ਜੀ।
ਔਰ ਉਹਨਾਂ ਨੂੰ ਵਾਧਾ ਕਿੰਨਾ ਕੀਤਾ ਹੈ? ਸਿਰਫ ਸਤਾਈ ਹਜ਼ਾਰ ਕਰੋੜ ਦਾ।
ਜੀ।
ਤੇ ਦੂਜਾ ਪੱਖ, ਜਿਹੜੀ ਖੇ ਪੇਂਡੂ ਖੇਤਰਾਂ ਦੇ ਵਿੱਚੋਂ ਮਹਿੰਗਾਈ ਵਧੀ ਹੈ, ਉਹ ਵਧੀ ਹੈ ਲਗਭਗ ਸਾਢੇ ਪੰਜ ਪਰਸੈਂਟ।
ਹੂੰ ਜੀ ਜੀ।
ਤੇ ਜੇ ਮਹਿੰਗਾਈ ਸਾਢੇ ਪੰਜ ਪਰਸੈਂਟ ਵੱਧ ਚੁੱਕੀ ਹੈ, ਇਕੱਲੀ ਸਾਰੇ ਜਿਹੜੇ ਪਿੰਡ ਪੇਂਡੂ ਖੇਤਰਾਂ 'ਚ ਵਸਦੇ ਲੋਕਾਂ ਨੂੰ ਇਫੈਕਟ ਕਰਨ ਲਈ, ਤੇ ਜਿਹੜਾ ਵੱਖਰੇ ਤੌਰ ਦੇ ਉੱਤੇ ਖੇਤੀ ਦੇ ਉੱਤੇ ਕਿਸਾਨ ਨੇ ਟਰੈਕਟਰ ਦੇ ਉੱਤੇ ਖਰਚਾ ਕਰਨਾ ਹੈ, ਤੇਲ ਤੇ ਖਰਚਾ ਕਰਨਾ ਹੈ, ਪੈਸਟੀਸਾਈਡ ਤੇ ਖਰਚਾ ਕਰਨਾ ਹੈ, ਲੇਬਰ ਤੇ ਖਰਚਾ ਕਰਨਾ ਹੈ, ਉਹਦੀ ਵੱਖਰੀ ਮਹਿੰਗਾਈ ਦੀ ਮਤਲਬ ਬੋਝ ਪੈਣਾ ਕਿਸਾਨਾਂ ਦੇ ਉੱਤੇ।
ਜੀ ਹੂੰ
ਤੋ ਇਹ ਤਾਂ ਮੈਂ ਕਹੂੰਗਾ ਕਿ ਇੱਕ ਤਰ੍ਹਾਂ ਦਾ ਮਤਲਬ ਊਂਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੈ, ਕੁਛ ਦਿੱਤਾ ਨਹੀਂਗਾ, ਸਗੋਂ ਕਿਸਾਨ ਨੂੰ ਘਾਟੇ ਵਾਲੀ ਗੱਲ ਹੈ। ਅਗਲੀ ਗੱਲ ਦੇਖੋ, ਐਗਰੀਕਲਚਰ ਕਰਨ ਵਾਲੇ ਲੋਕ ਨੇ ਜਿਹੜੇ, ਉਹਨਾਂ ਦੀ ਪਾਪੂਲੇਸ਼ਨ ਪਚਵੰਜਾ ਪਰਸੈਂਟ ਹੈ ਜੀ।
ਜੀ, ਹੂੰ
ਤੇ it means ਕਿ ਪਚਵੰਜਾ ਪਰਸੈਂਟ ਲੋਕ ਹੀ ਸਵੇਰ ਤੋਂ ਲੈ ਕੇ ਸਾਰਾ ਦਿਨ ਸਾਰੀ ਰਾਤ ਅਗਰ ਬਿਜਲੀ ਬਾਲਦੇ ਆ, ਉਹਦੇ ਤੇ ਵੀ ਟੈਕਸ ਦਿੰਦੇ ਨੇ, ਚਾਹ ਪੀਂਦੇ ਨੇ, ਉਹਦੇ ਤੇ ਵੀ ਟੈਕਸ ਦਿੰਦੇ ਨੇ, ਕੁਝ ਖਾਂਦੇ ਨੇ ਉਹਦੇ ਤੇ ਵੀ, ਕੋਈ ਸਬਜ਼ੀ ਖਰੀਦਦੇ ਉਹਦੇ ਤੇ ਵੀ, ਹਰ ਇੱਕ ਚੀਜ਼ ਤੇ, ਕੱਪੜਾ ਵਗੈਰਾ ਟੋਟਲ ਟੈਕਸ ਦੇਈ ਜਾਂਦਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਪੱਚੀ ਪਰਸੈਂਟ ਲੋਕ।
ਜੀ। ਜੀ।
ਪਰ ਪੱਚੀ ਪਰਸੈਂਟ ਲੋਕਾਂ ਨੂੰ ਬਿਲਕੁਲ ਇਗਨੋਰ ਕੀਤਾ ਗਿਆ। ਜੇਕਰ ਇਹ ਪਚਵੰਜਾ ਪਰਸੈਂਟ ਲੋਕਾਂ ਨੂੰ ਇਗਨੋਰ ਕਰਕੇ ਇਹਨਾਂ ਦੇ ਵਿੱਚੋਂ ਸਿਰਫ ਸਾਨੂੰ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਰੁਪਈਆ ਜਿਹੜਾ ਇਹਨਾਂ ਨੇ ਦਿੱਤਾ ਔਰ ਟੋਟਲ ਟੋਟਲ ਬਜਟ ਹੈਗਾ ਅਠਤਾਲੀ ਲੱਖ ਕਰੋੜ।
ਹੂੰ ਜੀ।
ਇੱਕ ਲੱਖ ਬਵੰਜਾ ਹਜ਼ਾਰ ਕਰੋੜ ਰੁਪਈਆ ਕਿਸਾਨ ਨੂੰ ਦਿੱਤਾ, ਕਿੰਨਾ ਬਣਦਾ ਹੈ ਜੀ? ਜ਼ਿਆਦਾ ਤੋਂ ਜ਼ਿਆਦਾ ਸਾਢੇ ਤਿੰਨ ਪਰਸੈਂਟ ਬਣੇਗਾ। ਹੁਣ ਇਹ ਦੇ ਕੇ ਸਾਡੇ ਕਿਸਾਨ ਨੂੰ ਤਾਂ ਸੋਚ ਕੇ ਦੇਖੋ ਵੀ ਕਿਸਾਨਾਂ ਨਾਲ ਕਿੰਨਾ ਵੱਡਾ ਧੋਖਾ ਤੇ ਧੱਕਾ ਹੈ ਇੱਕ ਗੱਲ।
ਜੀ।
ਨੰਬਰ ਦੋ, ਕਿਸਾਨ ਅਠਤਾਲੀ ਪਰਸੈਂਟ ਲੋਕਾਂ ਨੂੰ ਰੁਜ਼ਗਾਰ ਦੇਣ ਵਾਲਾ ਧੰਦਾ ਹੈ ਜੀ ਖੇਤੀ ਤੇ ਘੱਟੋ ਘੱਟ ਦੇਸ਼ ਦੀ ਜੀਡੀਪੀ ਦੇ ਵਿੱਚ ਅਠਾਰਾਂ ਤੋਂ ਲੈ ਕੇ ਵੀਹ ਪਰਸੈਂਟ ਪਾਰਟਿਸਿਪੇਟ ਕਰਦਾ ਹੈ ਤੋਂ ਇੰਨਾ ਵੱਡਾ ਪਾਰਟਿਸਿਪੇਟ, ਇੰਨਾ ਵੱਡਾ ਦੇਸ਼ ਦੀ ਅਰਥ ਵਿਵਸਥਾ ਨੂੰ ਹੁਲਾਰਾ ਦੇਣ ਵਾਲਾ ਤਬਕਾ ਔਰ ਇਸ ਸੈਕਟਰ ਨੂੰ ਇਹ ਦੇਣਾ ਇਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਧੋਖਾ ਹੈ, ਕਿਸਾਨਾਂ ਨੂੰ ਕੁਝ ਵੀ ਨਾ ਦੇਣ ਦੇ ਬਰਾਬਰ ਹੈ।
ਜੀ। ਜੀ। ਜੀ।
ਔਰ ਇਹਨੂੰ ਮੈਂ ਤਾਂ ਇਹ ਕਹੂੰਗਾ ਕਿ ਕਿਸਾਨਾਂ ਨਾਲ ਇੱਕ ਕੋਝਾ ਮਜ਼ਾਕ ਕੀਤਾ ਗਿਆ ਹੈ।
ਜੀ ਜੀ ਮਿਹਰਬਾਨੀ ਡੱਲੇਵਾਲ ਸਾਹਿਬ ਤੁਹਾਡੀ, ਤੁਸੀਂ ਕੀਮਤੀ ਸਮਾਂ ਦਿੱਤਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।